ਇਕ ਓੰਕਾਰ ਸ਼ਬਦ ਜੀ ਕੀ ਫਤਿਹ ਪਾਤਸ਼ਾਹ ਦਸੀ ਕਬਿਰੋ ਬਾਚ ਮੇਨਤੀ ਚੋ ਪਈ ਅਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਜਿਤ ਕਿ ਇੱਛਾ ਤਾ ਚਰਨ ਨਮਨ ਰਹੇ ਹਮਾਰਾ ਅਨਾ ਜਾਣ ਕਰੋ ਕਤ ਪਾਰਾ ਅਮਰੀ ਦੁਸ਼ਤ ਸਭੈ ਤੁਮ ਘਾਵਹੁ ਆਪ ਹਾਸ ਦੇ ਮੋਢੇ ਬਚਾਵਹੁ ਸੁਖੀ ਬਸੈ ਹੋਰੋ ਪਰਿਵਾਰਾ ਸੇਤ ਸਿੱਖ ਸਭੈ ਕਰਤਾਰਾ ਮੋਰ ਅੱਛਾ ਨਿਰ ਕਰਦੇ ਗੱਲੀਐ ਸੰਪੈ ਰਣਤਾ ਹਾਰ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਨਨ ਕੀ ਰਹੇ ਪਿਆਸਾ ਤੁਮਹਿ ਸਾਡ ਕੋਈ ਵਰਨ ਧਿਆਉ ਜੋ ਵਰ ਚਾਹਉ ਸੁਤਮ ਤੇ ਪਾਵ ਸੇਵਕ ਸਿੱਖ ਹਮਾਰੇ ਤਾਰਿਅ ਹੈ ਜੁਣ ਜੁਣ ਸਤਰ ਹਮਾਰੇ ਮਾਰਿਅ ਹੈ ਆਪ ਹਾਥ ਦੈਮ ਜੈ ਗੁਰੀਐ ਮਨ ਕਾਲ ਕਾtras ਨਿਵਰੀਐ ਪੂਜੋ ਸਦਾ ਹਮਾਰੇ ਪਛਾਹਿ ਸ੍ਰੀ ਆਸ ਤੁਝ ਜੋ ਕਰੀਐ ਹੋ ਅੱਛਾ ਰਾਖਲੇ ਹੋ ਮੋਹੇ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਣ ਕੇ ਹੰਤਾ ਤੁੰਹੋ 부ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਿਰਜੂ ਅੰਤਰਾ ਕਾਲ ਪਾਏ ਕਰਿ ਜਿਸੁ ਪ੍ਰਕਾਸਾ ਸਕਲ ਕਾਲ ਦਾ ਕੀਆ ਤਮਸਾ ਜਨਕਾਲ ਜੋ ਕੀ ਸਿਰ ਕੀਓ ਬੀਦ ਰਾਜ ਬ੍ਰਹਮਾ ਜੂਠਿਓ ਜਨਕਾਲ ਸਭ ਲੋਕ ਸਵਾਰਾ ਨਮਸਕਾਰ ਘਹਿਤਾ ਹੈ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਖਣੁ ਬਜਾਇਓ ਆਦ ਅੰਤ ਇਕੈ ਉਤਾਰਾ ਸੋਈ ਗੁਰੂ ਸਮਝਿ ਹਉ ਮਾਰਾ ਨਮਸਕਾਰ ਜਿਸਹੀ ਗੁਰ ਮਾਰੀ ਸਗਲ ਪ੍ਰਜਾਣ ਜਿਨਿ ਆਪ ਸਵਾਰੀ ਸਿਵਕਨ ਕੋ ਸਭ ਗੁਣ ਸੁਖ ਦਿਯੋ ਸਤਰਨ ਕੋ ਬਲ ਮੋ ਬਧ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਵੀਰ ਪਛਾਨ ਤ ਜੁਟੀ ਤੇ ਕੁੰਜਰ ਅਸਲਾ ਸਭ ਪਰ ਕਿਰਪਾ ਦ੍ਰਿਸ਼ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਵੀਰ ਪਛਾਨੈ ਘੜ ਘੜ ਕੇ ਪਰ ਪਰ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਬ ਆਕਰਖ ਕਰਤ ਹੁਕਮ ਤਉ ਮੈਂ ਮਿਲਤ ਦੇਹ ਤਰ ਸਭਨ ਦੇਵ ਦੇ ਬਦਨਾਸ਼੍ਰੇਸ਼ਟ ਸਵਤਾਰੈ ਆਪ ਆਪਣੀ ਊਜ ਵਿਚਾਰੈ ਤੁਮ ਸਭੀ ਤੇ ਰਹਤ ਨਿਰਾਲ ਨ ਜਾਣਤ ਮੀਤ ਭੀਦ ਹਰਿ ਤਾਲਨ ਨਿਰੰਕਾਰ ਜਨਮਤਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਲੋ ਜਾਤ ਵਿਦਾ ਜਾ ਕੋ ਭੀਵ ਨ ਬਾਵਤ ਵਿਦਾ ਤਾਕਾ ਤਰਪਾਨ ਹਨ ਹਨਮਨਤ ਮਹਾ ਮੂੜ ਕਾਸ਼ ਭੀਰ ਨ ਜਾਣਤ ਮਹਾ ਦੇਵ ਤੌਰ ਕਹਿਤ ਸਦਾ ਸਿਵ ਨਿਰੰਕਾਰ ਕਾ ਚਿੰਤ ਨਹਿ ਪੇਵ ਆਪ ਆਪਣੀ ਬੁੱਧ ਹੈ ਜੇ ਕੀ ਬਨ ਤ ਭਿੰਨ ਭਿੰਨ ਤੁਹੀ ਦੇਤੀ ਤੁਮਰਾ ਲਖਾ ਨਾ ਜਾਏ ਬਸਾਰਾ ਕੀ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੁਕ ਸਰੂਪ ਆਰੰਭ ਭਯੋ ਰਾਗ ਤੈ ਊਪਾ ਅੰਡਜ ਧੀਰਜ ਸੇਧ ਰਕੀਨੀ ਉਤਪੁਰ ਖਾਨ ਬਹੁਰ ਰਾਜਧਾਨੀ ਕਹੁ ਫੂਲ ਰਾਜਾ ਗਾ ਬੈਠਾ ਕਹੁ ਸਿਮਟ ਭਯੋ ਸੰਗਰੇ ਗੈਠਾ ਸਿਗਰੀ ਸ੍ਰੇਸ਼ਟ ਦਿਖਾਏ ਅਚੰਭਵ ਆਦ ਜੁਗਾਦ ਸਰੂਪ ਸੇ ਅੰਪਵ ਅਵਰ ਅਛਾ ਮੇਰੀ ਤੁਮ ਕਰੋ ਸਿਖ ਉਬਾਰ ਆ ਸਿਖ ਸੰਗਰੋ ਦੁਸ਼ਟ ਜਿਤੇ ਉਠਵਤ ਉਤਪਾਤਾ ਸਕਲ ਮਲੀਛ ਕਰੋ ਰਣ ਘਾਤਾ ਦੇ ਆਸ ਤੁਜ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਾਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇੱਕ ਬਾਰ ਤੇ ਹੈ ਤਾਂ ਕੇ ਕਾਲ ਨਿਕਟ ਨਹਿ ਹੈ ਰੱਛਾ ਹੋਏ ਤਾਂ ਹੀ ਸੁਕਾਲਾ ਦੁਸ਼ਟ ਅਰੇਸ਼ਟ ਟਰੈ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨਹਿ ਹਰਿ ਹੋ ਤਾਕੇ ਤਾਮ ਤਨ ਕਮਹਿ ਹਰੋ ਰਿੱਧ ਸਿੱਧ ਘਰਮੂ ਸਭ ਹੋਈ ਦੁਸ਼ਟ ਸ਼ਾਦ ਸਵੈਸਕੈ ਨਾ ਕੋਈ ਏਕ ਤਾਰ ਜਨ ਤਮੈ ਸੁਧਾਰਾ ਕਾਲ ਫਾਸਤੇ ਤਾਹੇ ਉਬਾਰਾ ਦੇਰ ਨਾਲੇ ਨਾਮ ਤੇ ਹਾਰੂ ਕਹਾ ਆਦਾਰਿਤ ਦੁਸ਼ਟ ਲੋਕ ਤੀਰਹਾ ਖੜਕ ਕੀਤ ਮੈਂ ਸ਼ਰਨ ਦੇ ਹਾਰੀ ਆਪ ਹਾਥ ਦੈ ਲੇ ਹੋ ਕੁਬਾਰੀ ਸਰਬothor ਓਹ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਕਿਰਪਾ ਕਰੀ ਹੰਬਰ ਰਗ ਮਾਤਾ ਗ੍ਰੰਥ ਕਰਾ ਪੂਰਨ ਸੁਭਰਾਤਾ ਕਿਲ ਵਿਖ ਸકલ ਜੀਹ ਕੋ ਹਰਤਾ ਦੁਸ਼ਟ ਦੋਖ ਇਹਨ ਪੂਛ ਹੈ ਕਰਤਾ ਸ੍ਰੀ ਆਸ ਤੁਜ ਜਦ ਭਈ ਦਇਆਲਾ ਕ੍ਰਣ ਕਰਾ ਗ੍ਰੰਥ ਤਤਕਾਲਾ ਮਨ ਬਾਛਤ ਫਲ ਪਾਵੈ ਸੋਈ ਤੂਗਨਤ ਸਹਿਬ ਆਪ ਤੇ ਕੋਈ ਅੜਿਲ ਸੁਨੇ ਗੁਰਗ ਜੋ ਯਾਹੀ ਸੂਰਸਨਾ ਪਾਵੈ ਸੁਨੇ ਮੂੜ ਚਿਤ ਲਾਏ ਚਤੁਰਤਾ ਵਈ ਦੁਖ ਦਰਦ ਭੋ ਨਿਕਟ ਨਾ ਤੇਨ ਡਰ ਕੇ ਰਹੈ ਉਹ ਜੋ ਯਾ ਕੀ ਇੱਕ ਵਾਰ ਚੌਪਈ ਕੋ ਕਹੈ ਚੌਪਈ ਸੰਬਦ ਸਤ ਰਹੈ ਸਹਿਜ ਬਣਜੈ ਅਰਧ ਸਹਸੁ ਹੁਣ ਤੀਨ ਗਹਿਜੈ ਤਾਰਨ ਸੁਦੀ ਵਾਸ਼ਟਮੀਰ ਬਵਾਰਾ ਤੀਰ ਸਤਦਰਵ ਗ੍ਰੰਥ ਸੁਧਾਰਾ ਸੁਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੂ ਆਖ ਤਰੇ ਨਹੀਂ ਆਨਿਓ ਹੋ ਰਾਮ ਨਹੀਂ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨ ਮੰਨਿਓ ਸਿਮਰਤ ਸਾਸਤ੍ਰ ਬੀਰ ਸਵੇ ਬਹੁ ਭੀਡ ਕਹੈ ਹਮ ਏਕ ਨ ਜਾਣਿਓ ਜਰੀ ਸਬਾਨ ਕਿਰਪਾ ਤੇ ਮਨੀ ਕਰ ਮੈਂ ਨ ਕਹਿਓ ਸਭ ਤੋਏ ਬਖਾਨਿਓ ਦੁਹਰਾ سگل دوار دوارکو گئے ہو دوار. دوار تو ہار دوار پائے گئے کی لاج ہس گوبند داس تہوار سگل دوارکا گئے ہو تو ہار دوار پائے گئے کی لاج ہس گوبند داس تہار ایک اکار شری واحر جی کی فتح پاشی دسویں کبیو باچ بینتی چو پی ਅਮਰੀ ਕਰੋ ਹਾਥ ਦੇ ਰਖਾ ਪੂਰਨ ਹੋਏ ਜਿਤ ਕਿਛਾ ਤਉ ਚਰਨ ਨਮਨ ਰਹਿ ਹਮਾਰਾ ਨਾ ਜਾਣ ਕਰੋ ਕਤਪਾਰਾ ਅਮਰੀ ਦੁਸਤ ਸਭੈ ਤੁਮ ਘਾਵਹੁ ਆਪ ਹਾਸਦੈ ਮੋਹਿ ਬਚਾਵਹੁ ਸੁਖੀ ਬਸੈ ਹੋਰੋ ਪਰਿਵਾਰਾ ਸਿਅਤ ਸਿਖ ਸਭੈ ਕਰਤਾਰਾ ਮੋ ਰਖਾ ਨਿਰ ਕਰਦੇ ਗੱਜਿਆ ਸੰਪੇਰਣ ਤਾ ਹਾਰ ਸੰਧਰੀਐ ਪੂਰਨ ਹੋਏ ਹਮਾਰੀ ਆਸਾ ਤੂ ਭਜਨ ਕੀ ਰਹਿ ਪਿਆਸਾ ਮਹਾਂ ਸ਼ਾਡ ਕੋਈ ਵਰਨ ਨਾ ਧਿਆਉ ਕੋਬਰ ਚਾਹਾਂ ਸੁਤਮ ਤੇ ਪਾਵ ਸੇਵਕ ਸਿੱਖ ਹਮਾਰੇ ਤਾਰਿ ਹੈ ਤੁੰ ਤੁੰ ਸਤਰ ਹਮਾਰੀ ਮਾਰਿ ਹੈ ਆਪ ਆਤ ਦਾਇਮ ਜੈ ਗੁਬਰੀਏ ਮਨ ਕਾਲ ਕਾ ਤਰਾਸ ਨਿਵਰੀਏ ਪੂਜੋ ਸਦਾ ਮਾਰੇ ਪਛਾ ਸ਼੍ਰੀ ਅਸ ਤੁਜ ਜੋ ਕਰੀਏ ਹੋ ਰਛਾ ਰਾਖਲੇ ਹੋ ਮੋਹੇ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤੁੰਭੋ 부ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਿਰਜੂ ਅਤਰਾਂ ਕਾਲ ਪਾਏ ਕਰਿ ਇਸ ਪ੍ਰਕਾਸ਼ਾ ਸਕਲ ਕਾਲ ਦਾ ਕੀ ਆਤਮਾਸਾ ਜਨਕਾਲ ਜੋਗੀ ਸਿਰ ਕੀਓ ਬੀਦ ਰਾਜ ਬ੍ਰਹਮਾ ਜੂਥਿਓ ਜਨਕਾਲ ਸਭ ਲੋਕ ਸਵਾਰਾ ਨਮਸਕਾਰ ਘੈਤਾ ਹੈ ਹਮਾਰਾ ਜਨਕਾਲ ਸਭ ਜਗਤ ਬਨਾਇਓ ਦੇਵ ਤੈਤ ਜਨਛਣ ਉਪਜਾਇਓ ਆਦ ਅੰਤ ਏਕੈ ਉਤਾਰਾ ਸੋਈ ਗੁਰੂ ਸਮਝਾ ਹਉ ਹਮਾਰਾ ਨਮਸਕਾਰ ਜਿਸਹੀ ਹੋਰ ਮਾਰੀ ਸਗਲ ਪ੍ਰਜਾਨ ਜਿਨਿ ਆਪ ਸਵਾਰੀ ਸਿਵਕਨ ਕੋ ਸਭਨ ਸੁਖ ਦਿਯੋ ਸਤਰਨ ਕੋ ਬਲ ਕੋ ਬੰਦ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਟੀ ਤੇ ਗੁੰਜਰ ਅਸਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਲ ਪਲ ਕੀ ਜਾਣੈ ਜਬ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਬ ਆਕਰਖ ਕਰਤ ਹੁਕਮ ਹੂੰ ਤਵ ਮੈਂ ਮਿਲਤ ਦੇਹ ਧਰ ਸਭੰ ਜੀਤੇ ਬਦਨ ਸ੍ਰੇਸ਼ਟ ਸਭ ਧਾਰੈ ਆਪ ਆਪਨੀ ਬੂਝ ਉਚਾਰੈ ਤੁਮ ਸਭ ਹਿੰਦੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਹਰ ਆਲਮ ਨਿਰੰਕਾਰ ਨਿਰਮਤਾਰ ਨਿਰਲੰਭ ਆਦ ਅਨੀਲ ਅਨਾਦ ਅਸੰਦ ਤਾਕਾ ਮੂੜੂ ਜਾਤ ਦੇਦਾ ਜਾਹੋ ਭੇਵ ਨ ਬਾਰਤ ਦੇਦਾ ਤਾਕਾ ਤਰਪਾਨ ਹਰਿ ਮਾਨਤ ਮਹਾ ਮੂੜ ਕਾਸ਼ਪੀਰ ਨਾ ਜਾਣਤ ਮਹਾ ਦੇਵ ਤੋ ਕਹਿਤ ਸਦਾ ਸੇਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਣੀ ਬੁੱਧ ਹੈ ਜੇ ਕੀ ਬਰਨਤ ਭਿੰਨ ਭਿੰਨ ਤੋਹਿ ਦੇਤੀ مرآ لکھانا جائے پسارا کیے بے دو سجابتوں سنسارا ایک اے روپ اے روپ سروپا رنگ پیو راگ گئی روپا انڈج جیر جل سید جکینی کتب جکھان باہر راجدینی کم پھول راجہ اے بیٹھا کم سمٹ پیو سنکر کے گٹھا سگری سریشٹ دکھائی چمپ آگ جگا دو سروپ سی امپ ਮਰ ਅਛਾ ਮੀਰੀ ਤੁਮ ਕਰੋ ਸੇਖ ਉਬਾਰ ਆ ਸੇਖ ਸੰਘਰੋ ਦੁਸ਼ਟ ਜਿਤੇ ਉਠਵਤ ਤੁਪਾਤਾ ਸਕਲ ਮਲੇਛ ਕਰੋ ਰਣ ਕਾਤਾ ਜੇ ਆਸ ਤੁਝ ਤਵ ਸਰਨੀ ਪਰੇ ਤਿਰਕੇ ਦੁਸ਼ਟ ਦੁਹਤ ਹੈ ਮਰੇ ਉਰਖ ਜਾਣਾ ਪਗ ਪਰੇ ਤੇ ਹਾਰੇ ਤਿਰਕੇ ਤੁਮ ਸੰਕਟ ਸਵਟਾਰੀ ਜੋ ਕਲ ਕੋ ਇਕ ਬਾਰ ਤੇ ਹੈ ਤਾਂ ਕੇ ਕਾਲ ਨਿਕਟ ਨਹ ਹੈ ਹੈ ਰਸ਼ਿਆ ਹੋਏ ਤਾਹੀ ਸਰ ਕਾਲਾ ਦੁਸ਼ਟ ਅਰੇਸ਼ਟ ਟਰੈ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੀ ਨੇ ਹਰਿ ਹੋ ਤਾ ਕੀ ਤਾਮ ਤਨ ਕਮਹਿ ਹਰੋ ਰਿੱਧ ਸਿੱਧ ਘਰ ਮੂ ਸਭ ਹੋਈ ਦੁਸ਼ਟ ਸਾਹ ਸਵੈਸ ਕੈ ਨ ਕੋਈ ਏਕ ਬਾਰ ਚਨ ਤੁਮਹਿ ਸੁਧਾਰ ਆਕਾਲ ਫਾਸਤੇ ਤਾਹੀ ਉਬਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਆਦਾਰ ਜਿ ਦੁਸ਼ਟ ਲੋਕ ਤੀ ਰਹਾ ਕਰਦ ਕੀਤ ਮੈਂ ਸ਼ਰਨ ਦਿਹਾਰੀ ਆਪ ਹਾਥ ਦੈ ਲਿਹੁ ਕੁਬਾਰੀ ਸਰਬ ਠੌਰ ਓਹ ਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਕਿਰਪਾ ਕਰੀ ਹੰਬਰ ਰਗ ਮਾਤਾ ਗ੍ਰੰਥ ਕਰ ਆਪ ਪੂਰਨ ਸੁਭਰਾਤਾ ਕਿਰ ਵਿਖ ਸકલ ਜੀਹ ਕੋ ਹਰਤਾ ਦੁਸ਼ਟ ਦੋਖਨ ਕੂਛ ਹੈ ਕਰਤਾ ਸ਼੍ਰੀ ਆਸ ਤੁਝ ਜਬ ਭਈ ਦਇਆਲਾ ਪੂਰਨ ਕਰਾ ਗ੍ਰੰਥ ਤਤਕਾਲਾ ਮਨ ਬਾਛਤ ਫਲ ਪਾਵੈ ਸੂਈ ਦੂਖਨੰਤ ਸਹਿਬ ਆਪ ਤੇ ਕੋਈ ਅੜਿਲ ਸੋ ਨੈ ਗੰਗ ਜੋਇ ਆਹੀ ਸੂਰਸਨਾ ਪਾਵਈ ਸੋ ਨੈ ਮੂੜ ਚਿਤ ਲਾਏ ਚਤੁਰਤਾ ਵਈ ਦੂਖ ਦਰਦ ਭੋ ਨਿਕਟ ਨਾ ਤੇਨ ਡਰ ਕੀ ਰਹੇ ਓ ਜੋ ਆ ਕੀ ਇੱਕ ਵਾਰ ਚੋ ਬਈ ਕੋ ਕਹੈ ਚੋ ਨਈ ਸੰਬਦ ਸਤ ਰਹੈ ਸਹਿਜ ਬਣਿਜੈ ਅਰਧ ਸਹਸ ਹੁਨ ਤੀਨ ਗਹਿਜੈ ਭਾਦਰਸ੍ਰੀ ਹਰਸ਼ ਮੀਰ ਬਵਾਰਾ ਤੀਰਸ ਤਦਰਵ ਗ੍ਰੰ ਸੁਧਾਰਾ ਉਸ ਮਈਆ ਆਏਗਾ ਜੇ ਤਬ ਤੇ ਤੁਮਰੀ ਤਬ ਤੇ ਕੂ ਆਖ ਤਰੇ ਨਹੀਂ ਆਨਿਓ ਹੋ ਰਾਮ ਨਹੀਂ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਓ ਸਿਮਰਤ ਸਾਸਤਰ ਬੀਰ ਸਵੈ ਬਹੁ ਭੀਡ ਕਹੈ ਹਮ ਏਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੇ ਮਰੀ ਕਰ ਮੈ ਨਾ ਕਹਿਓ ਸਭ ਤੋਏ ਬਖਾਨਿਓ ਦੁਹਰਾ ਸਗਲ ਦੁਆਰ ਕਾ ਛਾੜ ਕੇ ਕਹੋ ਤੁਹਾਰੋ ਦੁਆਰ ਬਾਹਿ ਗਏ ਕੀ ਲਾਲ ਹਸ ਗੋਬਿੰਦ ਦਾਸ ਤੁਹਾਰੋ ਸਗਲ ਦੁਆਰ ਕੋ ਛਾੜ ਗਏ ਗਹਿਓ ਤੁਹਾਰੂ ਦਰ ਤਾਏ ਗਈ ਕੀ ਲਾਜ ਹਸ ਗੋਬਿੰਦ ਦਾਸ ਤੁਹਾਰਾ ਇੱਕ ਓੰਕਾਰ ਸ਼ਿਵਾਂ ਦੀ ਕੀ ਫਤਿਹ ਪਾਤਸ਼ਾਹ ਦਸੀ ਕਬਿਓ ਬਾਚ ਮੀਨਤੀ ਚੋ ਪਈ ਅਮਰੀ ਕਰੋ ਹਾਥ ਤੇ ਰਖਾ ਪੂਰਨ ਹੋਏ ਚਿਤ ਕੀ ਇਛਾ ਤਉ ਚਰਨ ਨਮਨ ਰਹਿ ਹਮਾਰਾ ਨਾ ਜਾਣ ਕਰੋ ਕਤਪਾਰਾ ਅੰਮਰੇ ਦੋਸਤ ਸਭੈ ਤਨ ਘਾਵ ਹੋ ਆਪ ਹਾਸਦੈ ਉਹੀ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰ ਆਸੀਤ ਸਿਖ ਸਭੈ ਕਰਤਾਰਾ ਮੋਰ ਅਛਾ ਨਿਰ ਕਰਦੈ ਗਰੀਐ ਸੰਪੈ ਰਣਤਾ ਹਾਰ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹੈ ਪਿਆਸਾ ਤੁਮਹਿ ਸਾਡ ਕੋਈ ਵਰਨਾ ਧਿਆਉ ਜੋ ਬਰ ਚਾਹਉ ਸੁਤਮ ਦੀਪਾ ਸੇਵਕ ਸਿਖ ਹਮਾਰੇ ਤਾਰਿਯ ਹੈ ਤੁਮ ਤੁਮ ਸਤਰ ਹਮਾਰੇ ਮਾਰਿਯ ਹੈ ਆਪ ਹਾਥ ਦੈਮ ਜੈ ਗੁਬਰੀਐ ਮਨ ਕਾਲ ਕਾ ਤਰਾਸ ਨਿਮਰੀਐ ਪੂਜੋ ਸਦਾ ਮਾਰੇ ਪੱਛਾ ਸ੍ਰੀ ਹਸ ਤੁਜ ਜੋ ਕਰੀਐ ਹੋਰ ਛਾ ਰਾਖਦੇ ਹੋ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤੁੰਭੋ 부ਰੀ ਚਤੁਰਦਸ ਕਰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਤਿ ਤੁਹਾਂਤਰਾ ਕਾਲ ਪਾਏ ਕਰਿ ਬਿਸਮ ਪ੍ਰਕਾਸ ਆਸਕਲ ਕਾਲ ਦਾ ਕੀਆ ਤਮਾਸਾ ਜਵਨ ਕਾਲ ਜੋਗੀ ਸਰ ਕੀ ਜੋ ਬੀਦ ਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੀ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਤੈਤ ਜਨ ਜਨ ਉਪਜਾਇਓ ਆਦ ਅੰਤ ਏਕੈ ਉਤਾਰਾ ਸੋਈ ਗੁਰੂ ਸਮਝਾ ਹਉ ਹਮਾਰਾ ਨਮਸਕਾਰ ਤਿਸ ਹੀ ਹੋ ਮਾਰੀ ਸਗਲ ਪ੍ਰਜਾਣ ਜਿਨ ਆਪ ਸਵਾਰੀ ਸੇਵਕਾਂ ਨੇ ਕੋ ਸਭ ਗੁਣ ਸੁਖ ਦੀਓ ਸਤਰਨ ਕੋ ਪਲ ਮੋ ਬਾਦ ਕੀਓ ਘਟ ਘਟ ਕੀ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੀਤੀ ਤੇ ਗੁੰਜਰ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਲ ਪਲ ਕੀ ਜਾਣੈ ਜਾਗੁ ਉਦਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਵ ਦੇਹ ਅਪਾਰਾ ਜਬ ਆਕਰਖ ਕਰਤ ਹੁਕਮੁ ਤਉ ਮੈਂ ਮਿਲਤ ਜੀਹ ਤਰਸ ਰੰਗ ਜੀ ਦੇ ਬਦਨ ਸ੍ਰੇਸ਼ਟ ਸਵਤਾਰੈ ਆਪ ਆਪਣੀ ਮੂਰਿ ਉਚਾਰੈ ਸਭੀ ਤੇ ਰਹਤ ਨਿਰਾਲ ਨੋ ਜਾਣਤ ਬੀੜ ਭੀੜ ਹਰਿ ਭਾਲਨ ਨਿਰੰਕਾਰ ਨਿਰਵਤਾਰ ਨਿਰਲੰਭ ਆਤ ਅਨੀਲ ਅਨਾਦ ਅਸੰਭ ਤਾਕਾ ਊੜੁ ਜਾਤ ਭੀਦਾ ਜਾ ਕੋ ਭੀਵ ਨ ਬਾਰਤ ਭੀਦਾ ਆਗਾ ਤਰਪਾਨ ਅਨੁਮਾਨਤ ਮਹਾ ਮੂੜ ਆਕਾਸ਼ੀਰ ਨਾਨੰਦ ਮਹਾਦੇਵ ਕਉ ਕਹਿਤ ਸਦਾ ਸੇਵਾ ਨਿਰੰਕਾਰ ਕਾ ਚੀਨਤ ਨਹਿ ਪਿਵ ਆਪ ਆਪਣੀ ਬੁੱਧ ਹੈ ਜੀਤੀ ਬਨਤ ਭਿੰਨ ਭਿੰਨ ਤੁਹਿ ਦੇਤੀ ਤੁਮਰਾ ਲਖਾ ਨਾ ਜਾਏ ਬਸਾਰਾ ਕੀ ਵਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੁਕ ਸਰੂਪਾਰੰਕ ਭਯੋ ਰਾਪਤਿ ਊਪਾ ਅੰਡਜ ਜੀਰਜ ਸੀਦਰ ਕੀਨੀ ਉਤਪੁਰ ਖਾਨ ਬਹਰ ਰਾਜ ਹਉ ਕਉ ਲਾ ਲਾ ਜਾ ਮੈ ਠਾ ਕਉ ਸਿਮਟ ਭਇਓ ਸੰਗ ਰਹੇ ਗੈਠਾ ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ ਆਤ ਜੁਗਾਦ ਸਰੂਪ ਸੇ ਅੰਪਦਾ ਅਬਰਖਾਮੀਨੀ ਤਮ ਕਰੋ ਸਿਖ ਉਬਾਰ ਆ ਸਿਖ ਸੰਧਰੂ ਦੁਸ਼ਟ ਜਤੇ ਉਠਵਤੁ ਤਉ ਪਾਤਾ ਸਕਲ ਮਲੇਛ ਕਰੋ ਰਣ ਕਾਤਾ ਜੇ ਆਸ ਤੁਜ ਤਵ ਸਰਨੀ ਪਰੇ ਤਿਰਕੇ ਦੁਸ਼ਟ ਦੁਹਤ ਹੈ ਮਰੇ ਵਰਕਾ ਜਾਨਾ ਪਗ ਪਰੇ ਦਿਹਾਰੇ ਤਨ ਕੀ ਤੁਮ ਸਾਖਟ ਸਵਟਾਰੀ ਜੋ ਕਲ ਕੋ ਇਕ ਬਾਰ ਤੇ ਹੈ ਹੈ ਤਾਂ ਕਿ ਕਾਲ ਨਿਕਟ ਨਹਿ ਹੈ ਪ੍ਰਸ਼ਾਪ ਹੋਏ ਤਾਹੀ ਸਭ ਕਾਲਾ ਦੁਸ਼ਟ ਅਰਿਸ਼ਟ ਟਰੈ ਤਦ ਕਾਲਾ ਕਿਰਪਾ ਦ੍ਰਿਸ਼ਟ ਤਨ ਨਾਹੀ ਨਹ ਹਰਿ ਹੋ ਤਾ ਕੀ ਤਾਪ ਤਨ ਕਮਹਿ ਹਰੋ ਰਿੱਧ ਸਿੱਧ ਕਰਮੂ ਸਭ ਹੋਈ ਦੁਸ਼ਟ ਸ਼ਾਧ ਸਵੈਸ ਕੈ ਨ ਕੋਈ ਇਕ ਬਾਰ ਜਨਮ ਤਮੈ ਸੁਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਰ ਨਰ ਨਾਮ ਤੇ ਹਾਰੂ ਕਹਾ ਦਾਰਿਕ ਦੁਸ਼ਟ ਲੋਕ ਤੇ ਰਹਾ ਖੜਕ ਕੀਤ ਮੈਂ ਛੜਨ ਦਿਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬothor ਓਹ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਕਿਰਪਾ ਕਰੀ ਹੰਬਰ ਰਗ ਮਾਤਾ ਗ੍ਰੰਥ ਕਰ ਆਪੂਨ ਸੁਭਰਾਤਾ ਕਿਲ ਵਿਖ ਸકલ ਜੀਹ ਕੋ ਹਰਤਾ ਦੁਸ਼ਟ ਦੋਖ ਅਨ ਕੂਛ ਹੈ ਕਰਤਾ ਸ਼੍ਰੀ ਆਸ ਤੁਝ ਜਬ ਭਈ ਦਇਆਲਾ ਕੁਰਣ ਕਰਾ ਗ੍ਰੰਥ ਤਤਕਾਲਾ ਮਨ ਬਾਛਤ ਫਲ ਪਾਵੈ ਸੂਈ ਦੂਖ ਨੰਤ ਸਹਿ ਬਿਆਪ ਤ ਕੋਈ ਅੜਿਲ ਸੁਨੇ ਗੁੰਗ ਜੋ ਯਾਹੀ ਸੂਰਸਨਾ ਪਾਵੈ ਸੁਨੇ ਮੂੜ ਚਿਤ ਲਾਏ ਚਤੁਰਤਾ ਵਈ ਦੂਖ ਦਰਦ ਭੋ ਨਿਕਟ ਨਾ ਤੇਨ ਦਰ ਕੀ ਰਹੈ ਉਹ ਜੋ ਯਾ ਕੀ ਕੀ ਕਵਾਰ ਚੋ ਪਈ ਕੋ ਕਹੈ ਚੋ ਪਈ ਸੰਬਧ ਸਤ ਰਹੈ ਸਹਿਜ ਬਣਿਜੈ ਅਰਧ ਸਹਸ ਹੁਣ ਤੀਨ ਗਹਿਜੈ ਤਦ ਰਵ ਸੁਦੀਹਾ ਅਕਮੇਰ ਬਵਾਰਾ ਤੀਰਸ ਤਦਰਵ ਗ੍ਰੰ ਸੁਧਾਰਾ ਸੁਮਈਆ ਪਾਏ ਗਏ ਜਬ ਤੇ ਤਮਰੇ ਤਬ ਤੇ ਕੂ ਆਖ ਤਰੇ ਨਹੀਂ ਆਨਿਓ ਹੋ ਰਾਮ ਨਹੀਂ ਨੁ ਪੁਰਾਨ ਪੁਰਾਨ ਅਨੇਕ ਕਹੈ ਮਤ ਏਕ ਨਾ ਮੰਨਿਓ ਸਿਮਰਤ ਸਾਸਤਰ ਬੀਰ ਸਵੇ ਬੋ ਭੀਨ ਕਹੈ ਹਮ ਏਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਕਰੀ ਕਰ ਮੈਂ ਨਾ ਕਹਿਓ ਸਭ ਤੋਏ ਬਖਾਨੇ ਸਗਲ ਦਵਾਰ ਕੋ ਸਾਡ ਕਹਿ ਗਹਿਓ ਤੁਹਾਰੋ ਦਵਾਰ ਪਾਈ ਗਏ ਕੀ ਲਾਜ ਹਸ ਗੋਬਿੰਦ ਦਾਸ ਤੁਹਾਰ ਸਗਲ ਦਵਾਰ ਕੋ ਸਾਡ ਕਹਿ ਗਹਿਓ ਤੁਹਾਰੋ ਦਵਾਰ ਪਾਈ ਗਏ ਕੀ ਲਾਜ ਹਸ ਗੋਬਿੰਦ ਦਾਸ ਤੁਹਾਰ